ਜੀ, ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਡਬਲਿਊ ਡੀ ਸਿਸਟਮ ਦਾ ਅਸਰ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਸੋ ਇਹਦੇ ਕਰਕੇ ਟੈਂਪਰੇਚਰ ਦੇ ਵਿੱਚ ਵੀ ਕੁਝ ਗਿਰਾਵਟ ਆਬਜ਼ਰਵ ਕੀਤੀ ਗਈ ਔਰ ਹੁਣ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ। ਅੱਜ ਦਾ ਡੇ ਟਾਈਮ ਟੈਂਪਰੇਚਰ ਤੇਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਨੌਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਜਿਹੜਾ ਨੀਅਰ ਨਾਰਮਲ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਡਬਲਿਊ ਡੀ ਸਿਸਟਮ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲ ਸਕਦਾ, ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਜਾਂ ਗਰਜ ਚਮਕ ਜਾਂ ਤੇਜ਼ ਹਵਾ ਚੱਲ ਸਕਦੀ ਹੈ, ਪਰ ਕੱਲ੍ਹ ਤੋਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ।
ਮੈਮ, ਫਰਵਰੀ ਮਹੀਨੇ 'ਚ ਕਿੰਨੀ ਕੁ ਬਰਸਾਤ ਹੋਈ, ਕਿੰਨੀ ਹੁੰਦੀ ਹੈ ਅਤੇ ਮਾਰਚ ਮਹੀਨੇ ਦੇ ਵਿੱਚ ਵੀ ਜਿਹੜੀ ਹੈ ਬਰਸਾਤ?
ਜੀ, ਜੇ ਅਸੀਂ ਫਰਵਰੀ ਮਹੀਨੇ ਦੀ ਲੁਧਿਆਣਾ ਦੀ ਬਾਰਿਸ਼ ਦੇਖੀਏ ਤਾਂ ਨਾਰਮਲ ਲੁਧਿਆਣਾ ਦੀ ਫੈਬਰੂਅਰੀ ਦੀ ਬਾਰਿਸ਼ ਤੇਈ ਪੁਆਇੰਟ ਸੱਤ ਮਿਲੀਮੀਟਰ ਆ ਔਰ ਇਸ ਵਾਰੀ ਇਕੱਤੀ ਮਿਲੀਮੀਟਰ ਬਾਰਿਸ਼ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਮੈਮ, ਜਿਸ ਤਰ੍ਹਾਂ ਮਾਰਚ ਦੇ ਵਿੱਚ ਵੀ ਜਿਹੜੀ ਹੈ ਸ਼ੁਰੂਆਤ ਦੇ ਵਿੱਚ ਬਰਸਾਤ ਹੋਈ, ਕੀ ਮਾਰਚ ਦੇ ਵਿੱਚ ਵੀ ਕੋਈ ਰਿਕਾਰਡ ਵਗੈਰਾ ਟੁੱਟੇ ਜਾਂ ਫਿਰ ਕਿੰਨੀ ਕੁ ਬਰਸਾਤ ਜਿਹੜੀ ਹੁੰਦੀ ਹੈ?
ਨਹੀਂ ਜੀ, ਜਿਹੜੀ ਹੁਣ ਤੱਕ ਅਸੀਂ ਬਾਰਿਸ਼ ਮਾਰਚ ਦੇ ਆ ਜਿਹੜੇ ਦੋ ਦਿਨ ਇਹਨਾਂ ਦੇ ਵਿੱਚ ਰਿਕਾਰਡ ਨਹੀਂ ਕੀਤੀ। ਅਠਾਈ ਫੈਬਰੂਅਰੀ ਨੂੰ ਹੀ ਲਾਸਟ ਜਿਹੜੀ ਬਾਰਿਸ਼ ਆਬਜ਼ਰਵੇਟਰੀ ਦੇ ਵਿੱਚ ਰਿਕਾਰਡ ਕੀਤੀ ਗਈ ਸੀ। ਸੋ ਉਹ ਜਿਹੜੀ ਫੈਬਰੂਅਰੀ ਦੀ ਇਕੱਤੀ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ ਔਰ ਜਿਹੜੀ ਕਿ ਨੀਅਰ ਨਾਰਮਲ ਹੈ।
ਮੈਮ, ਕਿਸਾਨਾਂ ਲਈ ਕਿਸ ਤਰ੍ਹਾਂ ਦੀ ਰਹੀ ਬਰਸਾਤ? ਕੀ ਲੱਗਦਾ ਕਿ ਫ- ਫਾਇਦਾ ਜਿਹੜਾ ਇਸ ਦਾ ਮਿਲਿਆ ਹੋਵੇਗਾ ਜਾਂ ਗੜੇਮਾਰੀ ਦਾ ਨੁਕਸਾਨ ਵੀ ਕਿਤੇ ਹੋ ਸਕਦਾ ਹੈ?
ਜੀ, ਕਿਉਂਕਿ ਇਹ ਬਾਰਿਸ਼ ਬਹੁਤ ਹੈਵੀ ਨਹੀਂ ਹੋਈ, ਹਲਕੀ ਬਾਰਿਸ਼ ਹੌਲੀ ਹੌਲੀ ਹੁੰਦੀ ਰਹੀ। ਸੋ ਇਸ ਤਰ੍ਹਾਂ ਦੀ ਬਾਰਿਸ਼ ਜਿਹੜੀ ਜ਼ਰੂਰ ਸੋਇਲ ਨੂੰ ਔਰ ਫਸਲਾਂ ਨੂੰ ਜਿਹੜਾ ਰਿਕੁਆਇਰਡ ਮੋਇਸਚਰ ਆ ਉਹ ਪ੍ਰੋਵਾਈਡ ਕਰਦੀ ਹੈ। ਸੋ ਇਹਦਾ ਅਸੀਂ ਜ਼ਿਆਦਾ ਕੋਈ ਨੁਕਸਾਨ ਨਹੀਂ ਕਹਿ ਸਕਦੇ, ਪਰ ਇਹ ਜ਼ਰੂਰ ਹੈ ਕਿ ਕਿਤੇ ਕਿਤੇ ਤੇਜ਼ ਹਵਾ ਚੱਲੀ ਹੈ, ਗੜੇਮਾਰੀ ਵੀ ਹੋਈ। ਜਿਹੜੀਆਂ ਜਿਹੜੀ ਫਸਲ ਅਗੇਤੀ ਬੀਜੀ ਹੁੰਦੀ ਹੈ, ਉਹਦੀ ਕਈ ਵਾਰ ਕਿਉਂਕਿ ਉਹ ਥੋੜ੍ਹੀ ਭਾਰੀ ਹੋ ਜਾਂਦੀ ਹੈ, ਉਹਦੇ ਨਾਲ ਲੌਜਿੰਗ ਦੀ ਪ੍ਰੋਬਲਮ ਵੀ ਕਿਤੇ ਹੋ ਸਕਦੀ ਹੈ, ਪਰ ਜ਼ਿਆਦਾਤਰ ਜਿਹੜਾ ਬਾਰਿਸ਼ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਰਿਕੁਆਇਰਡ ਮੋਇਸਚਰ ਹੀ ਜਿਹੜਾ ਪ੍ਰੋਵਾਈਡ ਹੋਇਆ।
ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਤਾਂ ਜਿਹੜੇ ਤਾਪਮਾਨ ਮੁੜ ਤੋਂ ਜਿਹੜੇ ਰਾਈਜ਼ ਹੋਣਗੇ ਅ, ਜੇਕਰ ਸ- ਸਾਫ਼ ਰਹਿੰਦਾ ਹੈ?
ਹਾਂਜੀ, ਫਿਲਹਾਲ ਤਾਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਥੋੜ੍ਹੀ ਰਾਈਜ਼ ਅਸੀਂ ਟੈਂਪਰੇਚਰ ਦੇ ਵਿੱਚ ਐਕਸਪੈਕਟ ਕਰ ਸਕਦੇ ਹਾਂ।
ਮੈਮ, ਫਸਲਾਂ 'ਤੇ ਕਿਸ ਤਰੀਕੇ ਦਾ ਇਫੈਕਟ ਹੈਗਾ?
ਅ, ਜੀ, ਫਸਲਾਂ ਤੇ ਕਿਉਂਕਿ ਫਿਲਹਾਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨਾਰਮਲ ਨੇ ਔਰ ਜੇ ਅਸੀਂ ਬਾਰਿਸ਼ ਦੇਖੀ, ਉਹ ਵੀ ਕੋਈ ਹੈਵੀ ਬਾਰਿਸ਼ ਨਹੀਂ ਰਿਕਾਰਡ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ। ਜਿਵੇਂ ਫੈਬਰੂਅਰੀ ਦੀ ਲੁਧਿਆਣੇ ਦੀ ਬਾਰਿਸ਼ ਕਾਫੀ, ਅਸੀਂ ਇਹਨੂੰ ਨਾਰਮਲ ਹੀ ਕਹਿ ਸਕਦੇ ਹਾਂ ਕਿਉਂਕਿ ਨਾਰਮਲ ਤੇਤੀ ਪੁਆਇੰਟ ਸੱਤ ਮਿਲੀਮੀਟਰ ਔਰ ਹੁਣ ਇਕੱਤੀ ਮਿਲੀਮੀਟਰ ਰਿਕਾਰਡ ਕੀਤੀ ਗਈ। ਸੋ ਅਸੀਂ ਕਹਿ ਸਕਦੇ ਹਾਂ ਕਿ ਕ੍ਰੌਪਸ ਵਾਸਤੇ ਵੀ ਇਹ ਜਿਹੜੀ ਬਾਰਿਸ਼ ਆ, ਇਹਨੇ ਰਿਕੁਆਇਰਡ ਮੋਇਸਚਰ ਹੀ ਪ੍ਰੋਵਾਈਡ ਕੀਤਾ। ਪਰ ਹਾਂ, ਜਿੱਥੇ ਕੋਈ ਤੇਜ਼ ਹਵਾ ਚੱਲੀ ਜਾਂ ਕਣਕ ਅ, ਅਗੇਤੀ ਬੀਜੀ ਹੋਈ ਸੀ, ਉੱਥੇ ਜ਼ਰੂਰ ਇਹਦਾ ਕੋਈ ਨੁਕਸਾਨ ਹੋ ਸਕਦਾ ਹੈ।